All to news channel ਦੇ ਵਿੱਚ ਤੁਹਾਡਾ ਸਵਾਗਤ। ਨੌਜਵਾਨ ਨਜਾਇਜ਼ ਪਿਸਤੌਲ ਸਮੇਤ ਗ੍ਰਿਫਤਾਰ, Dinanagar Police ਵੱਲੋਂ ਮਾਮਲਾ ਦਰਜ। ਨਵੇਂ ਸਾਲ ਤੇ ਪੰਜਾਬ ਪੁਲਿਸ ਦੇ ਕਰੜੇ ਸੁਰੱਖਿਆ ਪ੍ਰਬੰਧ। ਇਹ ਰਿਪੋਰਟ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਜੇ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰ ਲਓ, ਨਾਲ ਹੀ ਬੈਲ ਆਈਕਨ ਵੀ ਦਬਾ ਲਓ। ਨਵੇਂ ਸਾਲ ਦੀ ਆਮਦ ਨੂੰ ਲੈ ਕੇ ਪੰਜਾਬ ਪੁਲਿਸ ਵੱਲੋਂ ਸੁਰੱਖਿਆ ਦੇ ਕੜੇ ਪ੍ਰਬੰਧ ਕੀਤੇ ਗਏ ਨੇ, ਜਿਸ ਦੇ ਚੱਲਦਿਆਂ Dinanagar Police ਵੱਲੋਂ ਕੀਤੀ ਜਾ ਰਹੀ ਹੈ ਵਿਸ਼ੇਸ਼ ਨਾਕਾਬੰਦੀ ਤੇ ਇਸੇ ਦੌਰਾਨ ਇੱਕ ਸਕਾਰਪੀਓ ਗੱਡੀ ਨੂੰ ਰੋਕ ਕੇ ਗੱਡੀ ਚਾਲਕ ਨੌਜਵਾਨ ਤੇ ਸ਼ੱਕ ਹੋਣ ਤੇ ਤਲਾਸ਼ੀ ਲਈ ਗਈ। ਉਸ ਕੋਲੋਂ ਬੱਤੀ ਬੋਰ ਪਿਸਤੌਲ ਤੇ ਜਿੰਦਾ ਰਾਉਂਡ ਬਰਾਮਦ ਹੋਏ ਅਤੇ ਪੁੱਛਗਿੱਛ ਤੇ ਸਾਹਮਣੇ ਆਇਆ ਕਿ ਉਹ ਪਿਸਤੌਲ ਨਜਾਇਜ਼ ਹੈ ਤੇ ਪੁਲਿਸ ਵੱਲੋਂ ਮੌਕੇ ਤੇ ਹੀ ਉਕਤ ਨੌਜਵਾਨ ਨੂੰ ਗ੍ਰਿਫਤਾਰ ਕਰਕੇ ਅਸਲੇ ਐਕਟ ਦੇ ਤਹਿਤ ਮਾਮਲਾ ਦਰਜ ਕਰ ਲਿਆ ਗਿਆ। ਪੁਲਿਸ ਥਾਣਾ ਦੀਨਾਨਗਰ ਦੇ ਇੰਚਾਰਜ ਮਨਜੀਤ ਸਿੰਘ ਨੇ ਦੱਸਿਆ ਕਿ ਗ੍ਰਿਫਤਾਰ ਨੌਜਵਾਨ ਦੀ ਪਹਿਚਾਣ ਵਿਕਰਮ ਸਿੰਘ ਵਜੋਂ ਹੋਈ ਹੈ ਤੇ ਉਕਤ ਨੌਜਵਾਨ ਤੇ ਪਹਿਲਾਂ ਵੀ ਕਈ ਅਪਰਾਧਿਕ ਮਾਮਲੇ ਦਰਜ ਹਨ। ਉਹਨਾਂ ਦੱਸਿਆ ਕਿ ਜਾਂਚ ਜਾਰੀ ਹੈ ਕਿ ਪਿਸਤੌਲ ਕਿੱਥੋਂ ਲੈ ਕੇ ਆਇਆ ਤੇ ਕਿੱਥੇ ਉਸਨੇ ਵਾਰਦਾਤ ਨੂੰ ਅੰਜਾਮ ਦੇਣਾ ਸੀ। ਤੁਸੀਂ ਦੇਖ ਰਹੇ ਹੋ all two news ਲਈ ਜਸਵਿੰਦਰ ਬੇਦੀ ਗੁਰਦਾਸਪੁਰ ਦੀ ਇਹ ਵਿਸ਼ੇਸ਼ ਰਿਪੋਰਟ।
ਪਨਿਆੜ ਸ਼ੂਗਰ ਮਿਲ ਜਿਹੜਾ ਹਾਈ ਹਾਈਟੈਕ ਨਾਕਾ ਸਾਡਾ, ਉੱਥੇ ਨਾਕਾ ਲਾਇਆ ਹੋਇਆ ਸੀ ਤੇ ਵਹੀਕਲਾਂ ਦੀ ਚੈਕਿੰਗ ਦੇ ਦੌਰਾਨ ਇੱਕ ਜਿਹੜੀ ਸਕਾਰਪੀਓ ਗੱਡੀ ਆ P B zero six B F zero zero ਬਾਈ ਆਈ ਆ, ਜਿਹਨੂੰ ਚੈੱਕ ਕੀਤਾ, ਜਿਹਦੇ ਵਿੱਚੋਂ ਇੱਕ ਜਿਹੜਾ ਮੋਨਾ ਨੌਜਵਾਨ ਸੀਗਾ, ਜਿਹਦਾ ਨਾਮ ਵਿਕਰਮਜੀਤ ਵਿਕਰਮਪਾਲ ਸਿੰਘ ਪੁੱਤਰ ਮਲਕੀਤ ਸਿੰਘ ਪਿੰਡ ਸਠਿਆਲੀ, ਉਹਦਾ ਮਾਲੂਮ ਹੋਇਆ, ਜਿਹਦੀ ਤਲਾਸ਼ੀ ਕਰਨ ਤੇ ਜਿਹਦੇ ਪਾਸੋਂ ਇੱਕ ਜਿਹੜਾ ਬੱਤੀ ਬੋਰ ਦਾ ਪਿਸਟਲ ਸਮੇਤ ਚਾਰ ਰਾਉਂਡ ਜਿਹੜੇ ਨਜਾਇਜ਼ ਆਪਾਂ ਬਰਾਮਦ ਕੀਤੇ ਆ ਤੇ ਉਹਦੇ ਸਬੰਧ ਵਿੱਚ ਜਿਹੜੀ ਅਸੀਂ ਐਫ ਆਈ ਆਰ ਦਰਜ ਕਰ ਲਈ ਆ, ਇਨਵੈਸਟੀਗੇਸ਼ਨ ਚੱਲ ਰਹੀ ਆ। ਅੱਜ ਦੋਸ਼ੀ ਨੂੰ ਪੇਸ਼ ਅਦਾਲਤ ਕਰਕੇ ਤੇ ਉਹਦਾ ਰਿਮਾਂਡ ਹਾਸਲ ਕੀਤਾ ਜਾ ਰਿਹਾ। ਇਹਦੇ ਸਬੰਧ ਵਿੱਚ ਹੋਰ ਵੀ ਖੁਲਾਸੇ ਹੋਣ ਦੀ, ਜਿਹੜੇ ਇਹ ਧੰਦੇ ਦੇ ਵਿੱਚ ਵਿਅਕਤੀ ਤੇ ਹੋਰ ਵੈਪਨ ਜਿਹੜੇ ਵੀ ਇਹਦੇ ਵਿੱਚ ਹੋਣਗੇ, ਉਹ ਆਪਾਂ ਤਫਤੀਸ਼ ਕਰਕੇ ਤੇ ਹੋਰ ਵੀ ਜਿਹੜੇ ਇਹਦੇ ਖੁਲਾਸੇ ਹੋਣ ਦੀ ਆਸ ਹੈ।
ਸਰ, ਇਹਦੇ ਉੱਤੇ ਪਹਿਲਾਂ ਵੀ ਕੋਈ ਮਾਮਲੇ ਦਰਜ ਨੇ?
ਹਾਂ, ਇਸ ਮੁੰਡੇ ਦੇ ਉੱਤੇ ਪਹਿਲਾਂ ਵੀ ਮੁਕੱਦਮਾ ਦਰਜ ਹੈਗਾ ਤੇ ਲੜਾਈ ਝਗੜੇ ਦੇ ਕਾਫੀ ਮੁਕੱਦਮੇ ਜਿਹੜੇ ਇਹਨਾਂ ਵਿੱਚ ਇਨਵੋਲਵ ਹੈਗਾ। ਬਾਕੀ ਇਹਦੀ ਫਰਦਰ ਜਿਹੜੀ ਆ ਹੋਰ ਆਪਾਂ ਤਫਤੀਸ਼ ਕਰ ਰਹੇ ਹਾਂ।
ਸਰ, ਕਿੱਥੋਂ ਲਿਆਂਦਾ ਸੀ ਤੇ ਕਿੱਥੋਂ ਲਿਆ ਕੇ ਵੇਚਦਾ ਸੀ?
ਇਹ ਬਸ ਰਿਮਾਂਡ ਲੈ ਕੇ ਇਹ ਪੁੱਛਾਂਗੇ ਵੀ ਇਹਨੇ ਕਿੱਥੋਂ, ਕਿਹਦੇ ਕੋਲ ਲਿਆ ਵਾ, ਕਿਹੜੀ ਫੈਕਟਰੀ ਤੋਂ ਲਿਆ ਜਾਂ ਇਹਦੇ ਕਿਹਦੇ ਕਿਹਦੇ ਨਾਲ ਅਗਾਂਹ ਹੋਰ ਇਹਦੇ ਕੰਟੈਕਟ ਹੈਗੇ ਨੇ।
ਹੁਣ ਸਰ, ਕੀ ਕੀ ਮਾਮਲਾ ਦਰਜ ਕੀਤਾ ਗਿਆ?
ਇਹਦੇ ਖਿਲਾਫ ਜਿਹੜਾ ਫਿਲਹਾਲ ਪੱਚੀ ਉਨਾਹਠ ਆਰਮਜ਼ ਐਕਟ ਤਹਿਤ ਜਿਹੜਾ ਮੁਕੱਦਮਾ ਦਰਜ ਕੀਤਾ ਹੈ ਤੇ ਅਗਾਂਹ ਹੋਰ ਹੋਰ ਜੋ ਜੋ ਖੁਲਾਸੇ ਹੋਣਗੇ, ਜੇ ਵੀ ਵਾਧਾ ਹੋਊਗਾ, ਉਹ ਵੀ ਕੀਤਾ ਜਾਊਗਾ।